ਫੋਨ ਕਹਿੰਦੇ ਸਾਰੇ ਜਗ੍ਹਾ ਤੋਂ ਮਿਲਦਾ, ਪਰ ਦੀਪਕ ਨਹੀਂ ਮਿਲਦਾ ਕਿਤੇ। ਨਹੀਂ ਮਿਲਦਾ, ਆਈਫੋਨ ਮਿਲਦੇ ਨੇ। ਜੈ ਮਾਤਾ ਦੀ ਦੋਸਤੋ, ਜਗਦੀਸ਼ ਸਿੰਘ ਸੱਗੂ ਇਹ ਆਏ ਨੇ ਫਗਵਾੜਾ ਤੋਂ, ਰੁੜਕੀ ਪਿੰਡ ਹੈ ਜੀ, ਨਾਲ ਫਗਵਾੜਾ ਬਿਲਕੁਲ। ਬਹੁਤ ਦੂਰੋਂ ਸਪੈਸ਼ਲ ਦੋ ਘੰਟਿਆਂ ਦਾ ਸਫ਼ਰ ਤੈਅ ਕਰਕੇ ਆਏ ਨੇ ਗੱਡੀ ਦੇ ਵਿੱਚ, ਸਪੈਸ਼ਲ ਮਿਲਣ ਆਏ ਨੇ। ਔਰ ਇਹਨਾਂ ਨੇ ਲੈਣਾ ਸੀ ਆਈਫੋਨ ਸੋਲਾਂ ਬਲੈਕ ਕਲਰ ਦੇ ਵਿੱਚ। ਫੋਨ ਕਹਿੰਦੇ ਸਾਰੇ ਜਗ੍ਹਾ ਤੋਂ ਮਿਲਦਾ, ਪਰ ਦੀਪਕ ਨਹੀਂ ਮਿਲਦਾ ਕਿਤੇ। ਫੋਨ ਮਿਲਦੇ ਨੇ, ਲੁਧਿਆਣੇ ਵੀ ਮਿਲਦੇ ਨੇ, ਫਗਵਾੜੇ ਵੀ ਮਿਲਦੇ ਨੇ, ਪਰ ਦੀਪਕ ਨਹੀਂ ਮਿਲਦੇ। ਇਹੀ ਗੱਲ ਕਹੀ ਹੈ ਜੀ ਤੁਸੀਂ?
ਬਿਲਕੁਲ।
ਬਹੁਤ thank you ਆ ਤੁਹਾਡਾ। ਇਹਨਾਂ ਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ, ਜੋ ਸਾਡਾ ਫਿਕਸ ਪ੍ਰਾਈਸ ਹੈ, ਕੈਸ਼ ਪੇਮੈਂਟ ਤੇ ਪਝੱਤਰ ਹਜ਼ਾਰ ਦਾ ਦਿੱਤਾ ਔਰ ਨਾਲ ਗਿਫਟ ਦਿੱਤੇ ਨੇ ਭਈਆ ਨੂੰ। ਔਰ ਇਹਨਾਂ ਦਾ ਇੱਕ ਆਈਫੋਨ ਗਿਆਰਾਂ ਸੀ, ਉਹ ਵੀ ਵਿੱਚ ਕੱਟਿਆ ਇਹਨਾਂ ਦਾ। ਬਾਕੀ ਸਾਊਂਡ ਬਾਰ ਇਹਨਾਂ ਨੂੰ ਨਾਲ ਦਿੱਤੀ, ਬਹੁਤ ਦੂਰੋਂ ਆਏ ਨੇ। ਲੋ ਭਈਆ, ਗਿਫਟ ਲਓ ਜੀ।
Thank you.
ਬਾਕੀ ਇਹਨਾਂ ਤੋਂ ਪੁੱਛਾਂਗੇ ਕਿ ਜੋ ਰੀਲਸ ਦੇ ਵਿੱਚ ਜਾਂ ਆਪਾਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਦੇਖਦੇ ਆ, ਉਹੀ ਚੀਜ਼ ਆ ਜਾਂ ਇੱਥੇ ਆ ਕੇ ਕੁਝ ਡਿਫਰੈਂਟ ਲੱਗਿਆ ਉਹਨਾਂ ਨੂੰ ਕਿ ਯਾਰ ਨਹੀਂ, ਇਹ ਤਾਂ ਬਕਵਾਸ ਹੈ ਸਾਰਾ ਕੁਝ, ਇਦਾਂ ਦਾ ਕੁਝ ਹੈ। ਇਹ ਪਤਾ ਕਰਦੇ ਆ ਨਾ ਤੋਂ। ਹਾਂਜੀ ਵੀਰ ਜੀ।
ਹਾਂਜੀ ਭਾਜੀ, ਜੋ ਅਸੀਂ ਦੇਖਿਆ ਰੀਲ ਤੇ ਉਹ ਗੁੱਡ ਆ, ਸਾਰਾ ਕੁਝ ਰਾਈਟ ਆ, ਕੋਈ ਇਹ 'ਚ ਗਲਤ ਨਹੀਂ ਗੀ। ਤੇ ਅਸੀਂ ਦੀਪਕ ਭਾਜੀ ਨੂੰ ਹੀ ਮਿਲਣ ਆਏ, ਆਈਫੋਨ ਤਾਂ ਰਾਹ ਦੇ ਵਿੱਚ ਬਹੁਤ ਦੂਰ ਆ।
ਕੀ ਬਾਤ ਹੈ ਜੀ।
ਹਾਂਜੀ, ਦੀਪਕ ਨਹੀਂ ਮਿਲਦਾ, ਆਈਫੋਨ ਮਿਲਦੇ ਆ।
ਕੀ ਬਾਤ ਹੈ, ਦੀਪਕ ਨਹੀਂ ਮਿਲਦਾ, ਆਈਫੋਨ ਮਿਲਦੇ ਨੇ।
ਹਾਂਜੀ।
ਕੀ ਬਾਤ ਹੈ, ਕੀ ਬਾਤ ਹੈ, ਕੀ Jagdish ji, thank you so much. ਤੁਹਾਡਾ ਨਾਮ ਜੀ?
ਹਰਜਿੰਦਰ ਸਿੰਘ।
ਹਰਜਿੰਦਰ ਸਿੰਘ ਜੀ ਇਹਨਾਂ ਦੇ ਫਰੈਂਡ ਨੇ ਜੀ।
ਹਰਜਿੰਦਰ ਸਿੰਘ ਮਿੱਠੂ।
ਹਰਜਿੰਦਰ ਸਿੰਘ ਮਿੱਠੂ ਜੀ, thank you.
Short ਨਾਮ।
Thank you, thank you, thank you. ਜੈ ਮਾਤਾ ਦੀ ਜੀ, ਜੈ ਮਾਤਾ।